ਹਾਂਜੀ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੇਂ ਦਿਨ ਦੀ ਸ਼ੁਰੂਆਤ। ਸੋ ਜਦੋਂ ਦਾ ਆਪਾਂ ਤੁਹਾਨੂੰ ਪਤਾ ਵੀ ਪਾਕਿਸਤਾਨ ਦਾ ਟੂਰ ਲਾ ਕੇ ਆਏ ਆ, ਵਿਆਹਾਂ ਦਾ ਸੀਜ਼ਨ ਪੂਰਾ ਚੱਲ ਰਿਹਾ ਹੈ। ਬਾਕੀ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਹੈ, ਚੇਂਜ ਹੋਇਆ ਪਿਆ, ਠੰਡ ਹੋਈ ਪਈ ਹੈ। ਤੇ ਬਾਕੀ ਚੱਲਦੇ ਆ, ਜ਼ਿਆਦਾ ਟਾਈਮ ਨਹੀਂ ਆਪਾਂ ਲਾਉਂਦੇ। ਬਾਕੀ ਸਾਰੇ ਤਿਆਰ ਆ, ਅੱਜ ਨਾਨਕੇ ਜਾਣਾ ਹੈ ਆਪਾਂ ਨੇ। ਤੇ ਫਿਲਹਾਲ ਸਾਰੇ ਵੀ ਸਾਡੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਕਰੀਬਨ ਮਿਲਦਾ ਰਹੇ ਤੇ ਤੁਹਾਡੇ ਤੱਕ ਨਵੀਂ ਨਵੀਂ ਵੀਡੀਓ ਪਹੁੰਚਦੀਆਂ ਰਹਿਣ। ਤੇ ਮੰਮੀ ਡੈਡੀ ਹੋਏ ਤਕਰੀਬਨ ਸਾਰੇ ਤਿਆਰ ਹੋਏ ਬੈਠੇ ਨੇ, ਕਿਸੇ ਲੰਚ ਚੱਲ ਰਿਹਾ, ਕਿਸੇ ਦਾ ਕੁਝ ਚੱਲ ਰਿਹਾ। ਇੱਧਰ ਤਿਆਰ ਨੇ ਸਾਰੇ ਤੇ ਦਵਾਈਆਂ ਬੂਟੀਆਂ ਸਾਰੇ ਲੈ- ਲੈਣ ਲੱਗੇ ਪਏ ਨੇ। ਭੂ ਭੂਆ ਜੀ ਨੀ ਵਿੱਚ ਜਾਣ ਦੇ, ਮਤਲਬ ਭੂਆ ਦਾ ਕੈਂਸਲ ਹੋ ਗਿਆ ਹੈ। ਤੇ ਜਾਣਾ ਅੱਜ ਹੈ?
ਹੈ।
ਹੋਰ ਅੱਜ ਰਹਿ ਜਾ, ਕੱਲ ਨੂੰ ਵਗ ਜਿਓ।
ਉਹਦੇ ਕੱਲ ਨੂੰ ਜਾਊਗਾ ਉਹ।
ਕੱਲ ਨੂੰ ਚ- ਚਾਚਾ ਜੀ ਦਾ ਜਾਊਗਾ, ਨਾਲ ਵਗ ਜੀ ਉਹਨਾਂ ਦੇ।
ਉਹ ਆਇਆ ਕਹਿੰਦਾ ਨਾਲ ਛੱਡੂ ਮੈਂ ਫਿਰ ਫਿਰ ਕੱਲ ਨੂੰ ਮੈਂ ਵਗ ਜੂ ਜਾਂ ਫਿਰ ਅੱਜੇ ਕਹਾਂ ਜਾਇਆ ਵੇ।
ਹਾਂ
ਕੀ ਪਤਾ ਜਾਂਦਾ ਹੀ ਹੋਵੇ।
ਹਾਂ।
ਹੂੰ।
ਫਿਰ ਛੱਡ ਕੇ ਆਉਂਦਾ ਹੋਣਾ ਫਿਰ।
ਉਹ ਪਹਿਲਾਂ ਮੈਨੂੰ ਕਹੇਗਾ ਤੂੰ ਵਗ ਜੀ, ਫਿਰ ਮਤਲਬ ਫਿਰ ਆਪਦੀ ਟਾਲ ਉਹ ਕ- ਕਰਤਾ ਹੁਣ ਫਿਰ ਉਹਨੇ। ਹਾਂ, ਪਹਿਲਾਂ ਮੈਨੂੰ ਕਹਿੰਦਾ ਤੂੰ ਛੱਡੇ। ਹਾਂ
ਉਹ ਫਿਰ ਉਹਨਾਂ ਹੀ ਸਲਾਹ ਲਾਈ ਸੀ ਵੀ ਚੱਲ ਗੱਡੀ ਤੇ ਬਿਠਾ ਕੇ ਉੱਧਰ ਚੱਲ ਜ- ਭਾਵੇਂ ਹੁੰਦੇ ਹੋਏ ਛੱਡੀ, ਭਾਵੇਂ ਜਾਂਦੇ ਹੋਏ ਛੱਡੀ।
ਹੂੰ।
ਇਹ ਹੋਏ ਨਹੀਂ।
ਉਹ ਵੀ ਜਾਣਗੇ ਦੋਏ।
ਹੁਣ ਨਾ
ਕਿਹਾ ਸੀ ਉਹਨੂੰ ਮੈਂ ਕਹਿੰਦਾ ਜਾਂਦੇ ਜਾਂਦੇ ਨਹੀਂ ਕਹਿੰਦੇ।
ਨਾ ਹਾਂ ਚੱਲ।
ਜਾਂਦੇ ਨੀ, ਮੈਂ ਜ਼ੋਰ ਲਾ ਲੂੰ ਲੈ ਜਾ ਮੈਂ ਸੀ ਨਾ ਇਹ ਵੀ ਨੀ ਕੰਨ ਬਣਾਈ।
ਹੂੰ ਹੂੰ। ਪਹੁੰਚ ਗਏ ਨਾਨਕਿਆਂ ਦੇ ਘਰੇ, ਜਿੱਥੇ ਮਾਤਾ ਹੋਰਾਂ ਨੂੰ ਲੈ ਕੇ ਆਉਣਾ ਸੀਗਾ, ਤੇ ਬਾਕੀ ਮਿਲਾਉਂਦੇ ਹਾਂ ਸਾਰਿਆਂ ਨਾਲ ਹੁਣ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ?
ਠੀਕ ਠਾਕ।
ਇਹ ਸਾਡਾ ਆਸਟਰੇ ਆਸਟ੍ਰੇਲੀਅਨ ਬॉय। ਲੋ ਕਿਉਂ ਲਾਉਣਾ ਹੈ? ਹੈ ਜੀ, ਲੋ ਕਦੋਂ ਲਾਉਣਾ ਹੈ?
ਨਹੀਂ, ਲੋਕ ਨਹੀਂ ਲਾਉਂਦਾ, ਖੁੱਲਾ ਹੀ ਲਾ।
ਉਹ ਸੁਣਾ, ਇਹ ਸਾਡਾ ਆਸਟ੍ਰੇਲੀਅਨ ਬॉय ਹੈ ਭਾਈ ਸਾਡਾ।
ਬਹੁਤ ਵਧੀਆ, ਤੁਸੀਂ ਦੱਸੋ?
ਹੈ ਕਦੋਂ ਆਇਆ ਸੀਗਾ?
ਮੈਨੂੰ ਹੋ ਗਏ ਵੀਹ ਪੱਚੀ ਦਿਨ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਕਾਹ ਦਿਨ ਛੁੱਟੀ ਹੈ?
ਛੁੱਟੀ ਤਾਂ ਥੋੜੀ ਦੇਰ ਰਹਿ ਗਏ ਦਿਨ, ਥੋੜੀ ਰਹਿ ਗਏ ਦਿਨ ਤਾਂ।
ਹੈ? ਅੱਛਾ, ਚੱਲ ਹੈ।
ਬਾਕੀ ਦੇਖੋ, ਨਹੀਂ ਪਤਾ ਵਧਾ ਦਈਏ ਹੋਰ।
ਠੀਕ ਹੈ ਠੀਕ ਹੈ। ਹਾਂਜੀ, ਪਹੁੰਚ ਗਏ ਆਪਾਂ ਆਪਣੇ ਨਾਨਕੇ ਘਰੇ, ਜਿੱਥੇ ਮਾਤਾ ਤੇ ਡੈਡੀ ਨੂੰ ਲੈ ਕੇ ਆਏ ਸੀਗੇ। ਕਾਫੀ ਦਿਨ ਹੋ ਗਏ ਸੀ ਮਿਲਿਆਂ ਨੂੰ, ਇੱਕ ਤਾਂ ਉਹਨਾਂ ਨੂੰ ਮਿਲਾਉਣ ਵਾਸਤੇ ਲੈ ਕੇ ਆਏ ਸੀ, ਇੱਕ ਇੱਥੇ ਥੋੜ੍ਹਾ ਜਿਹਾ ਕੰਮ ਹੈ।
ਉਹਦੇ ਨੂੰ ਪਿੱਛੇ ਗੱਲ ਰਹੇ ਸੀ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ।
ਹੂੰ।
Hello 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 hello, ਕੀ ਹਾਲ ਹੈ? ਠੀਕ ਹੈ।
ਕੱਪੜੇ ਪਾ ਰਹੇ ਹਾਂ ਕਹਿੰਦੇ ਜੀ।
ਅੱਜ ਤਿਆਰੀ ਹੋ ਰਹੀ ਹੈ, ਹਜੇ ਤਿਆਰੀ ਹੋ ਰਹੀ ਹੈ।
ਕਿੱਥੇ ਜਾਵੇਂਗਾ?
ਕਿੱਥੇ ਜਾਣੀ ਹੈ?
ਜਾਵੇਂਗਾ ਕਿੱਥੇ?
ਚਾਚੂ ਕਿੱਥੇ?
ਆਂਦਾ ਪਤਾ ਇਹਨੂੰ।
ਸਤਿ ਸ੍ਰੀ ਅਕਾਲ ਕਰਦੇ।
ਸਿਆਣੀ ਹੋ ਗਈ।
ਸਤਿ ਸ੍ਰੀ ਅਕਾਲ ਤਾਂ ਕਰਦੀ ਨਾ, ਹੈਲੋ ਕਰ ਸਕਦੀ ਹੈ। ਹੈਲੋ ਕਰ ਫਿਰ ਮੇਰੇ ਨਾਲ ਦੁਬਾਰੇ। ਹੈਲੋ ਹੈਲੋ ਤਾਂ ਕਰਦਾ ਕਰ ਲਈ।
ਸਤਿ ਸ੍ਰੀ ਅਕਾਲ ਕਿਵੇਂ ਬੁਲਾਉਣਾ ਬਾਪੂ?
ਹਾਂ
ਬਹੁਤ ਵਧੀਆ।
ਤੈਂ ਹੁਣ ਕਿੱਦਣ ਆਇਆ ਤੂੰ?
ਇਹ ਫਿਰ ਤਾਂ ਹੀ ਤਾਂ
ਸਤਿ ਸ਼੍ਰੀ ਅਕਾਲ।
ਹਾਂ,
ਕਾਦਾ ਮੈਂ ਕਿ ਇੱਕ ਦਿਨ ਤੇ ਭੱਜ ਕੇ ਜਾਇਆ ਹੁੰਦਾ
ਹੁਣ ਤਾਂ ਕੋਈ ਆਇਆ, ਹੁਣ ਤਾਂ ਅਸੀਂ ਆ
ਹੁਣ ਤਾਂ ਅਸੀਂ ਵੀ ਆ ਗਏ।
ਆਉਣਾ ਦੀ ਬਸ ਏਦਾਂ ਹੀ ਹੁਣ ਪਹਿਲਾਂ ਸਮਾਂ
ਅੱਜ ਆ
ਪਹਿਲਾਂ ਵਿਆਹ ਜੇ, ਫਿਰ ਇਹਨਾਂ ਦਾ ਵਿਆਹ ਆ ਗਿਆ, ਫਿਰ ਉਹਦਾ ਸੁਭਾਅ ਆ ਗਿਆ। ਉਹਨਾਂ ਨੇ ਦੋ ਦਿਨ ਆਉਣ ਲਈ ਤਾਂ ਜਗਸੀਰ ਨਹੀਂ ਆਇਆ ਹੈਗਾ ਕਹਿੰਦੇ।
ਉਦੋਂ ਮੈਂ ਕਿਹਾ ਚੱਲ ਇਹ ਤਾਂ ਮੇਰੇ ਵਾਸ ਗਏ
ਹੈਲੋ,
ਕੱਲ ਅਸੀਂ ਬੇਟੇ ਵਾਸਤੇ ਆ ਕੇ ਹੋਰ
ਰੋਜਰਿਆਂ ਦੀ ਆਉਣਾ ਦੀ
ਹੈ
ਮੈਂ ਤਾਂ ਇੱਧਰ ਦਾ ਸਿੱਟ ਰਿਹਾ, ਇਹ ਦੇਖਣ ਵਾਲੇ ਦਾ
ਆਉਣਾ ਦੀ
ਹੂੰ
ਇਹ ਇੱਧਰ ਸਿੱਟ ਰਿਹਾ। ਮੈਂ ਕਿਹਾ
ਮੈਂ ਤਾਂ ਹੀ ਦੇਖਿਆ, ਮੈਂ ਕਿਹਾ ਮੈਂ ਹੀ ਦੇਖ ਕੇ ਆਵਾਂ ਸਾਨੂੰ।
ਛੜਕੀ ਹੈ, ਜ਼ਰੂਰੀ ਹੈ।
ਜਾਵਾਂਗੇ ਪਵਾ ਲੈ ਪੁੱਤ ਕੱਪੜੇ।
ਨਹੀਂ ਆਉਂਗਾ, ਆਉਣਾ ਸੀ ਮੈਂ ਤਾਂ
ਇਹ
ਨਹੀਂ ਤਾਂ ਕੱਢ ਕੇ
ਕੱਪੜੇ ਪਵਾ ਲੈ। ਹਾਂ।
ਇਹ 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 ਇਹ
ਦੇਖਣੀ ਬਣੀ।
ਜਾ ਕੋਈ ਨਹੀਂ, ਵਿਆਹ ਨਹੀਂ ਬਣੇ ਹੋਏ। ਉਹ ਵੀ ਟਾਈਮ 'ਚ ਉੱਨੀ ਉੱਨੀ ਸਾਲ ਚ ਵਿਆਹ ਰਹੇ।
ਆਉਣਾ।
ਮੈਂ
ਅੱਛਾ, ਆ ਯਾਦ ਪਹਿਲਾਂ ਤਾਂ ਹੀ ਵਿਆਹ ਦਿੰਦੇ ਆ, ਯਾਦ ਉੱਨੀ ਸਾਲ ਚ ਵੀ
ਸਾਰੀ ਏਜ ਤੇ ਗੁਰਚਰਨ ਵੀ ਛੋਟੀ ਉਮਰ ਤਾਂ ਮੇਰੀ
ਪੜ੍ਹਾਈ ਦਾ ਨਹੀਂ ਹੁੰਦਾ ਤੇ ਹੁਣ ਆਹ ਕੰਮਾਂ ਚੱਲ ਰਹੇ ਨੇ ਜਿਹੜੇ।
ਪੜਾਈ ਹੋ ਗਿਆ ਹੁਣ ਬੱਚੇ।
ਵੀਹ ਸਾਲ ਦਾ ਮੈਂ ਬਾਹਰ ਵਗ ਗਿਆ ਸੀ, ਛੇ ਸਾਲ ਹੋ ਗਏ ਗਏ
ਇੱਕੀ ਬਾਈ ਸਾਲ ਦਾ ਪੜ੍ਹਾਈ ਲੱਗ ਜਾਵੇ।
ਜੇ ਹੁਣੇ ਪੱਕਾ ਨਾ ਹੁੰਦਾ, ਇਹਨੂੰ ਤਾਂ ਸੱਤ ਅੱਠ ਸਾਲ ਲੱਗਦੇ,
ਨੂੰ।
ਹਾਂ ਹਾਂ ਹਾਂ
ਫਿਰ ਇਹ ਤੀਹ ਸਾਲ ਦੀ ਉਮਰ ਹੋ ਜਾਂਦੀ। ਕਿਉਂ ਉਹਨੇ ਛੇਤੀ ਪੱਕਾ ਹੋਵੇ, ਚੱਲ ਛੇਤੀ ਵਿਆਹ ਹੋ ਜਾਂਦਾ
ਪੱਚੀ ਸਾਲ ਤੇ ਮੇਰੀ ਉਮਰ ਤੀ,
ਆਹ ਵਧੀਆ ਹੋ ਗਿਆ, ਪੱਕਾ ਛੇਤੀ ਹੋ ਗਿਆ।
ਹੈ।
ਚੌਵੀ ਪੱਚੀ ਸਾਲ ਦੀ ਉਮਰ ਤਾਂ ਮੇਰੀ ਵੀ ਤੀ।
ਤੇਰੀ ਵੱਧ ਸੀ
ਪੱਚੀ ਦੀ ਪੱਚੀ ਮੈਂ ਪੱਚੀ ਨਾ
ਇਹ ਵੀ ਜ਼ਿਆਦਾ ਤੁਹਾਡੇ ਤੋਂ ਵੀ ਜ਼ਿਆਦਾ ਹੋ ਗਿਆ।
ਪੱਚੀ ਪੱਚੀ ਛੱਬੀ ਸਾਲ ਦੀ ਉਮਰ ਤਾਂ ਮੇਰੀ ਵੀ ਹੋ ਰਹੀ ਸੀਗੀ।
ਪੱਚੀ ਪੱਚੀ ਹੋ ਗਈ ਸੀ, ਪੱਚੀ ਹੋਈ ਹੈ।
ਹੂੰ, ਚੱਲ ਬਾਕੀ ਠੀਕ ਹੈ, ਇੰਨੀ ਕੁ ਉਮਰ।
ਬਿਆਸੀ ਦਾ ਜਨਮ ਦੀ ਇੱਥੇ ਠੀਕ ਪਿਆ ਹੋ ਗਿਆ
ਤੀਹ ਤੋਂ ਪਹਿਲਾਂ ਪਹਿਲਾਂ ਕਰਾ ਲਿਆ ਮੇਰੇ ਹਿਸਾਬ ਨਾਲ।
ਹਾਂ, ਹੁਣ ਜੀਤ ਵੀ ਅਠਾਈ ਤੀਹ ਦੀ, ਸਤਾਈ ਅਠਾਈ ਜੀ ਤਾਂ ਉਮਰ ਜੀਤ ਦੀ ਜ਼ਿਆਦਾ ਹੋ ਗਈ ਤੀ, ਉਹ ਤਾਂ ਤੀਹ ਲਵੇ ਜਾ ਰਿਹਾ ਸੀਗਾ
ਹੈ।
ਉਹ ਜ਼ਿਆਦਾ ਹੋ ਗਿਆ, ਥੋੜਾ ਵੱਡਾ ਹੋ ਗਿਆ।
ਮੇਰੇ ਨਾਲ। ਬਟ ਉਹ ਹਾਂ ਜੀ ਦਾ ਤੀਹ ਦਾ ਹੋ ਗਿਆ ਸੀਗਾ।
ਤੀਹ ਦਾ ਹੋ ਗਿਆ ਸੀ।
ਉਹ ਵੀ ਬਸ ਉਸ ਕਰਕੇ ਆਇਆ ਸੀਗਾ ਵੀ ਮੈਂ ਬਾਹਰ ਜਾਣਾ, ਬਸ ਬਾਹਰ ਜਾਣ ਕੇ ਖੜਿਆ ਸੀ ਉਹ ਵੀ। ਸਤਿ ਸ਼੍ਰੀ ਅਕਾਲ।
ਉਹ
ਹੈਂ, ਬਾਹਰ ਖੋਲੋ ਜੀ।
ਅਮਨ ਨੂੰ ਕਹਿਣਾ ਬਾਹਰ।
ਠੀਕ ਹੈ ਜੀ, ਮਿਲਦੇ ਆ ਜੀ ਕੱਲ੍ਹ ਨੂੰ ਫਿਰ।
ਕਮਾਦ ਦੀ ਦਾਲ ਨਹੀਂ ਕਰੀ ਕਦੇ? ਨਾ। ਬੜਾ ਸਵਾਦ ਹੁੰਦੀ ਹੈ। ਹੋਰ ਕਾਹਦੀ? ਕਮਾਦ ਦੀ, ਉਹ ਦੇਖੋ ਜਿਹੜੀ ਲਾ ਕੇ ਛਿੱਲ ਕੇ ਵਿੱਚ ਗੁੱਦ ਕੱਢ ਲਈ, ਭੁੰਨ ਕੇ ਬਸ ਮਸਾਲਾ ਪਾ ਦੇ।
ਬਾਹਰ ਦੀ।
ਆਹ ਸਾਡਾ ਬੰਦਾ ਜੀ ਗੁੱਸੇ ਹੋ ਗਿਆ, ਕਹਿੰਦਾ ਤੁਸੀਂ ਨਾਨਕੇ ਕਿਉਂ ਮੈਨੂੰ ਲੈ ਕੇ ਨਹੀਂ ਗਏ। ਇਹਨੇ ਗੁੱਸੇ ਜਾ ਕੇ ਨਾ ਸਾਡਾ ਸਾਰਾ ਜਿਹੜਾ ਡੋਰ ਕਲੋਜ਼ਰ ਹੈ ਉਹ ਪੱਟਤਾ। ਹੁਣ ਆਪੇ ਲੱਗਿਆ ਪਿਆ ਇਹ ਠੀਕ ਕਰਨ, ਕਿਉਂਕਿ ਖਰਾਬ ਵੀ ਅਸੀਂ ਨੇ ਕਰਿਆ, ਠੀਕ ਵੀ ਆਪਾਂ ਇਸੇ ਤੋਂ ਕਰਾਵਾਂਗੇ। ਆਪਾਂ ਥੋੜੀ ਮੋਟੀ ਹੈਲਪ ਕਰ ਦਾਂਗੇ ਇਹਦੀ, ਕਿਉਂਕਿ ਇਹ ਥੋੜਾ ਬੰਦਾ ਅਣਜਾਣ ਹੈ। ਕਿਉਂ ਵੀ ਆਈਏ ਕੰਮ ਅਣਜਾਣ ਆ ਤੂੰ ਕਰ ਦੇਗਾ ਠੀਕ ਆ। ਪਹਿਲਾਂ ਤਾਂ ਕਿਉਂ ਨਹੀਂ ਕਰਿਆ?
ਡੇਢ ਸੌ ਰੁਪਈਆ ਲੇਗਾ।
ਡੇਢ ਸੌ ਨਾ ਕਿਤੇ ਤੈਨੂੰ ਡੇਢ ਸੌ ਦੇ ਦਾਂ ਤੈਨੂੰ ਕਿਤੇ ਹੋਰ ਆ। ਡੇਢ ਸੌ ਰੁਪਏ ਮੰਗਦਾ ਹੈ ਹੈਂ? ਸਾਢੇ ਸੱਤ ਸੌ ਅੱਠ ਸੌ ਰੁਪਏ ਦੇ ਨਵੀਂ ਹੋਏ ਤੇ ਇਹ। ਲੈ ਆ ਕਰ, ਤੂੰ ਆ ਫੜ, ਮੈਂ ਲਾਉਣਾ ਨੂੰ ਲੈ। ਹੈਂ?
ਕਰੋ।
ਹਾਂ।
ਪਹਿਲਾਂ ਤੁਸੀਂ ਅਣਜਾਣ ਲੱਗ ਰਹੇ ਮੇਰੇ ਨਾਲ ਵਰਤਾ।
ਕਿਉਂ ਨਹੀਂ ਜਾਣੇਗਾ ਕਸਤਾ ਹੈ?
ਉਹ ਤਾਂ ਮੈਂ ਤਾਂ ਸੈੱਟ ਕਰਿਆ ਸੀ, ਨਾਟ ਨਾਟ ਹੀ ਕਸਣਾ ਸੀ ਇਸ ਤੋਂ ਬਾਅਦ ਤਾਂ।
ਵਾਹੋ, ਆਹੀ ਕਹਿੰਦੇ ਨੇ ਬਈ, ਆਹੀ ਕਹਿੰਦੇ ਨੇ।
ਲੈ ਵੀਡੀਓ ਦੇ ਵਿੱਚ ਹੀ ਕਸ, ਮੈਂ ਤਾਂ ਉੱਥੇ ਲਾਇਆ ਸੀਗਾ ਨਾਟ, ਕਸਣਾ ਕਸਣਾ ਰਹਿ ਗਿਆ ਸੀ।
ਇਹ ਕਸੇ ਤੇ ਕੋਈ ਕਹਿੰਦੇ ਤੋਂ।
ਉਸ ਟਾਈਮ ਤੁਸੀਂ ਹੋ ਗਏ ਮੂਹਰੇ, ਮੇਰਾ ਨਾਮ ਬਣ ਜੂ, ਚਲੋ ਮੈਂ ਕਸਿਆ।
ਆਹ ਇਹ ਬਈ ਹੁਣ ਤੈਨੂੰ ਛੱਤਰ ਪੈਣਗੇ ਨਾ ਤੇਰੇ, ਜਦੋਂ ਪਤਾ ਲੱਗੂ ਤੈਨੂੰ।
ਹਾਂ।
ਆਹੀ ਕਹਿੰਦੇ ਨੇ ਬਈ ਜੀ ਕੰਮ ਕੋ।
ਜਾਣ ਕੇ ਜਾਣ ਕੇ ਕੇਸ ਪੇਚਕਸ ਨਹੀਂ ਦਿੱਤਾ।
ਹਾਂ,
ਹਜੇ ਵੀ ਨਹੀਂ ਕਸ ਰਹੇ, ਹਜੇ ਨਹੀਂ ਕੱਸਿਆ ਜਾ ਰਿਹਾ। ਦਿਲ ਦੇ ਵਿੱਚ ਬਹਿ ਗਿਆ ਨੀ, ਬਹਿ ਗਿਆ ਨੀ ਬਦਮਾਸ਼ ਮੁੰਡਾ। One thousand hours later.
ਇੱਕ ਹਜ਼ਾਰ।
ਹਾਂ, hours later. ਇਸ ਤੋਂ ਤਾਂ ਮੈਨੂੰ ਡੇਢ ਸੌ ਰੁਪਏ ਹੀ ਫੜਾ ਦਿੰਦੇ, ਹੁਣ ਨੂੰ ਕਰਕੇ ਰੱਖ ਦਿੰਦਾ ਮੈਂ।
ਲਓ ਜੀ, ਹੋ ਗਿਆ ਠੀਕ ਆ। ਮੈਨੂੰ ਲੱਗ ਰਿਹਾ ਦਿਹਾੜੀਆਂ ਮੰਗਣੇ ਚਾਹੀਦੀ। ਕੀ ਇਹ ਦਿਹਾੜੀ ਹੈ?
ਇਹ ਡੇਢ ਸੌ ਰੁਪਏ ਦੀ ਦਿਹਾੜੀ ਹੈ।
ਆ ਡੇਢ ਸੌ ਰੁਪਏ ਦਿਹਾੜੀ ਨਾਲੇ ਹੋਰ।
ਕੰਪਨੀ ਹੈ।
ਉਹੀ ਹੈ ਭਾਰਤੀ ਜਨ ਕਿਹੜੀ ਯੂਰੀਆ ਜਿਹੜੇ ਆਪਣੇ ਸੋਸਾਇਟੀ ਵਾਲਾ ਆਉਂਦਾ ਹੈ, ਉਹੀ ਇਹ ਸੋਸਾਇਟੀ 'ਚ ਵੀ ਇਹੀ ਆਉਂਦਾ ਹੈ।
ਭਾਰਤੀ ਜਨ ਉੱਪਰ। ਹੁਣ ਤਾਂ ਇੱਕੇ ਕੰਪਨੀ ਚੱਲੂਗੀ।
ਉਹ ਚ ਹੋਰ ਉਹੀ ਆ।
ਹੂੰ।
ਇੱਕੇ ਕੰਪਨੀ ਆ ਹੁਣ ਤਾਂ।
ਹਾਂਜੀ ਦੋਸਤੋ, ਅੱਜ ਦੀ ਵੀਡੀਓ ਨੂੰ, ਅੱਜ ਦੇ ਬਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਬੰਦ। ਸੋ ਰੱਖੋ ਆਪਣੇ ਨਵੇਂ ਬਲੌਗ ਦਾ ਇੰਤਜ਼ਾਰ। ਖੁਸ਼ੀਆਂ ਮਾਣੋ, ਸਿਹਤਾਂ ਠੀਕ ਰੱਖੋ। ਮੌਸਮ ਠੰਡਾ ਹੋ ਗਿਆ, ਠੰਡ ਤੋਂ ਬਚ ਕੇ ਰਹੋ, ਆਪਦੀ ਬਚਤ ਰੱਖੋ। ਸੋ ਰੱਖੋ ਆਪਣਾ ਖਿਆਲ ਜੀ, ਮਿਲਦੇ ਹਾਂ ਜੀ ਨਵੀਂ ਵੀਡੀਓ ਨਵਾਂ ਬਲੌਗ ਲੈ ਕੇ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।